Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਪਾਤੜਾਂ ਡੀਐਸਪੀ ਦਫ਼ਤਰ ਦੇ, ਜਿੱਥੇ ਕਿ ਡੀਐਸਪੀ ਦਫ਼ਤਰ ਦੇ ਵਿੱਚ ਇੰਦਰਪਾਲ ਸਿੰਘ ਚੌਹਾਨ ਜੀ ਤੇ ਘੱਗੇ ਦੇ ਪੁਲਿਸ ਥਾਣਾ ਵੱਲੋਂ ਜੋ ਅੱਜ ਜੋ ਕਹਿੰਦੇ ਕੁਝ ਦਿਨ ਪਹਿਲਾਂ ਜੋ ਕਹਿੰਦੇ ਕਤਲ ਦੇ ਕੇਸ ਸਾਹਮਣੇ ਆਏ ਸੀ ਕਲਵਾਣੋ ਪਿੰਡ ਦੇ, ਸੋ ਦੋ ਵਿਅਕਤੀਆਂ ਨੂੰ ਇੱਥੇ ਗ੍ਰਿਫਤਾਰ ਕੀਤਾ ਗਿਆ ਘੱਗਾ ਥਾਣਾ ਵੱਲੋਂ ਤੇ ਪਾਤੜਾਂ ਪੁਲਿਸ ਵੱਲੋਂ। ਸੋ ਜਿਹੜੀ ਬਣਦੀ ਕਾਰਵਾਈ ਕੀਤੀ ਹੈ ਉਹਨਾਂ ਦੇ ਉੱਤੇ ਕੀਤੀ ਗਈ ਹੈ। ਸੋ ਜਿਹੜੀ ਆਪਣੀ ਬਾਕੀ ਦੀ ਜਾਣਕਾਰੀ ਹੈ ਆਪਾਂ ਡੀਐਸਪੀ ਸਾਹਿਬ ਤੋਂ ਲਵਾਂਗੇ। ਸੋ
/5 BNS ਥਾਣਾ ਘੱਗਾ ਦਰਜ ਰਜਿਸਟਰ ਕਰ ਲਈ ਸੀ, ਜੋ ਕਿ ਅਨਨੋਨ ਵਿਅਕਤੀਆਂ ਦੇ ਖਿਲਾਫ ਜਿਹੜੀ ਹੈ ਦਰਜ ਕੀਤੀ ਸੀ। ਉਸ ਤੋਂ ਬਾਅਦ ਮੁਕੱਦਮੇ ਦੀ ਪੜਤਾਲ ਕੀਤੀ, ਸੀਨੀਅਰ ਅਫਸਰਾਂ ਦਾ ਹੁਕਮ ਲਿਆ। ਉਹਨਾਂ ਦੇ ਹੁਕਮਾਂ ਤਹਿਤ ਚੱਲਦੇ ਹੋਏ ਅਸੀਂ ਤਫਤੀਸ਼ ਕੀਤੀ, ਜਿਸ ਦੇ ਨਾਲ ਸਾਨੂੰ ਦੋ ਵਿਅਕਤੀਆਂ ਦਾ ਪਤਾ ਲੱਗਿਆ ਵੀ ਇਹਨਾਂ ਦੋਨਾਂ ਵਿਅਕਤੀਆਂ ਨੇ ਇਹਦਾ ਮਰਡਰ ਕੀਤਾ, ਜਿਸ ਦਾ ਨਾਮ ਸੀ ਗੁਰਜੀਤ ਸਿੰਘ ਅਤੇ ਦੂਸਰੇ ਵਿਅਕਤੀ ਦਾ ਨਾਮ ਸੀ ਜਸ਼ਨਪ੍ਰੀਤ ਸਿੰਘ ਉਰਫ ਜਸ਼ਨ। ਇਹਨਾਂ ਦਾ ਜਿਹੜਾ ਆਪਸੀ ਰੰਜਿਸ਼ ਸੀ, ਉਹ ਇਹ ਸੀ ਵੀ ਜਿਹੜਾ ਮ੍ਰਿਤਕ ਸੀ, ਉਸ ਦਾ ਗੁਰਜੀਤ ਸਿੰਘ ਦੀ ਪਤਨੀ ਨਾਲ ਨਜਾਇਜ਼ ਸੰਬੰਧ ਹੋ ਗਏ ਸੀ, ਜਿਸ ਕਰਕੇ ਗੁਰਜੀਤ ਸਿੰਘ ਨੇ ਆਪਣੇ ਦੋਸਤ ਨਾਲ ਮਿਲ ਕੇ ਇਸ ਦਾ ਕਤਲ ਕਰ ਦਿੱਤਾ ਹੈ। ਇਸ ਤੋਂ ਇਲਾਵਾ ਵੀ ਜੇਕਰ ਕੋਈ ਹੋਰ ਦੋਸ਼ੀ ਇਹਦੇ ਵਿੱਚ ਸਾਨੂੰ ਤਫਤੀਸ਼ ਦੌਰਾਨ ਆਏਗਾ ਤਾਂ ਅਸੀਂ ਉਹਨੂੰ ਵੀ ਨਾਮਜ਼ਦ ਕਰਾਂਗੇ।
ਦੋਨੋਂ ਗ੍ਰਿਫਤਾਰ ਕਰ ਲਏ ਜੀ?
ਹਾਂਜੀ।
ਦੋਨੋਂ ਬੰਦੇ ਮੁਲਜ਼ਮ ਗ੍ਰਿਫਤਾਰ ਹੋ ਗਏ?
ਇਹ ਦੋਨੋਂ ਵਿਅਕਤੀ ਅਸੀਂ ਗ੍ਰਿਫਤਾਰ ਕਰ ਲਏ ਨੇ।
ਸਰ, ਇਹ ਕਿੰਨੇ ਕੁ ਸਮੇਂ ਤੋਂ ਚੱਲਦਾ ਜੀ ਕੋਈ ਇਹਨਾਂ ਦੀ ਪਹਿਲਾਂ ਕੋਈ ਚਾਰਜ?
ਇਹਨਾਂ ਦਾ ਲਗਭਗ ਇੱਕ ਸਾਲ ਤੋਂ ਇਹ ਜਿਹੜੀ ਉਹਨਾਂ ਦਾ ਲੇਡੀ ਤੇ ਦਾ ਚੱਲਦਾ ਆ ਰਿਹਾ ਸੀਗਾ, ਪਰ ਹੁਣ ਕੁਝ ਸਮੇਂ ਤੋਂ ਜਿਹੜਾ ਉਸਦੇ ਹਸਬੈਂਡ ਨੂੰ ਇਸ ਬਾਰੇ ਪਤਾ ਲੱਗ ਗਿਆ ਸੀ।
ਹੁਣ ਤੱਕ ਦੀ ਛਾਣਬੀਣ ਦੇ ਵਿੱਚ ਕੋਈ ਹੋਰ ਇਹਦੇ ਵਿੱਚ ਇਨਵੋਲਵ ਹੋਇਆ?
ਹਾਂਜੀ।
ਹੁਣ ਤੱਕ ਦੀ ਛਾਣਬੀਣ ਦੇ ਵਿੱਚ ਕੋਈ ਹੋਰ ਇਨਵੋਲਵ ਹੋਇਆ?
ਤਫਤੀਸ਼ ਇਹਦੀ ਚੱਲ ਰਹੀ ਹੈ। ਜੇਕਰ ਹੋਰ ਕਿਸੇ ਦਾ ਵੀ ਕੋਈ ਵੀ ਹੱਥ ਹੋਊਗਾ ਤਾਂ ਅਸੀਂ ਉਹਨੂੰ ਮੁਕੱਦਮੇ ਦੇ ਵਿੱਚ ਨਾਮਜ਼ਦ ਕਰਾਂਗੇ।
ਇਹ ਜਿਹੜੇ ਚੌਹਾਨ ਸਾਹਿਬ, ਜਿਹੜੇ ਦੋਨੋਂ ਵਿਅਕਤੀ ਕਾਬੂ ਆਏ ਹੈ, ਇਹਨਾਂ ਦਾ ਕੋਈ ਫੋਨ ਡਿਟੇਲ ਜਾਂ ਕਿਸ ਤਰ੍ਹਾਂ ਮਾਮਲਾ ਕਾਬੂ ਆਏ?
ਇਹ ਕਾਲ ਡਿਟੇਲ ਤੋਂ ਹੀ ਅਸੀਂ ਇਹਨਾਂ ਨੂੰ ਜਿਹੜਾ ਟਰੇਸ ਕੀਤਾ। ਉਸਦੀ ਵਾਈਫ ਦੀ ਜਿਹੜੀ ਆ ਉਸਦੇ ਨਾਲ ਦੂਸਰੇ ਮ੍ਰਿਤਕ ਨਾਲ ਕਾਲ ਤੇ ਫੋਨ ਤੇ ਗੱਲਬਾਤ ਹੁੰਦੀ ਸੀ, ਜਿਸ ਤੋਂ ਅਸੀਂ ਸ਼ੱਕ ਦੇ ਆਧਾਰ ਤੇ ਇਹ ਸ਼ੁਰੂ ਕੀਤਾ ਸੀਗਾ ਤੇ ਇਹਨੂੰ ਨਿਬੇੜੇ ਚਾੜਿਆ।
ਸਰ, ਇਹਦੇ ਵਿੱਚ ਕੋਈ ਲੇਡੀ ਦਾ ਕੋਈ ਵਿੱਚ ਰੋਲ ਹੈਗਾ?
ਲੇਡੀ ਦਾ ਕੋਈ ਸਿੱਧਾ ਰੋਲ ਨਹੀਂ ਹੈ ਜੀ। ਲੇਡੀਜ਼ ਦੀ ਸਿਰਫ ਉਹਦੇ ਨਾਲ ਫਰੈਂਡਸ਼ਿਪ ਸੀਗੀ।
ਇਹ ਪਿੰਡ ਦੀ ਮਤਲਬ ਲੇਡੀਜ਼ ਮਤਲਬ?
ਇਹ ਇੱਕੋ ਪਿੰਡ ਦੀ ਹੈ ਜੀ।
ਸੋ ਇਸ ਟਾਈਮ ਦੀਆਂ ਇਹ ਤਸਵੀਰਾਂ ਨੇ ਜਿੱਥੇ ਕਿ ਜੋ ਕਲਵਾਣੋ ਕੇਸ ਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਘੱਗਾ ਤੇ ਪਾਤੜਾਂ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਅਰੈਸਟ ਲਿੱਤੀ ਗਈ ਹੈ।